ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀਰ Resham Gianeala। ਤੇ ਬਾਈ ਬਾਹਲੀ ਕੰਮ ਦੀ ਗੱਲ ਹੈ ਬਾਈ, ਆਪਾਂ ਬਾਈ ਹਨਾ ਬੱਚਿਆਂ ਦਾ ਕਿੰਨਾ ਧਿਆਨ ਰੱਖਦੇ ਆ, ਬਹੁਤ ਜ਼ਿਆਦਾ ਧਿਆਨ ਰੱਖਦੇ ਆ, ਘਰੇ ਵੀ ਸਕੂਲ 'ਚ ਵੀ ਮਾਸਟਰ ਵੀ ਧਿਆਨ ਰੱਖਦੇ ਆ। ਤੇ ਧਿਆਨ ਬਾਈ ਆਪਾਂ ਇਹਨਾਂ ਦਰਖਤਾਂ ਵੀ ਦੇਖੋ ਬਾਈ, ਕਿੰਨੇ ਮਤਲਬ ਵੀ ਮਾੜੇ ਹਾਲਾਤ ਹੋਏ ਪਏ ਆ, ਇੰਨੇ ਸੰਘਣੇ ਦਰਖਤ ਬਾਈ, ਕੈਮਰਾ ਮਾਰ ਕੇ ਦਿਖਾ ਦੇ, ਗੱਡੀ ਦੇ ਨਾਲ ਲੱਗੇ ਪਏ ਆ। ਠੀਕ ਆ ਬਾਈ, ਇਹ ਬਾਈ ਮਹਿਕਮੇ ਨੂੰ ਚਾਹੀਦਾ ਵੀ ਇਹ ਦਰਖਤਾਂ ਦੀ ਕਟਾਈ ਕੀਤੀ ਜਾਵੇ ਹਨਾ, ਕਿਉਂਕਿ ਬਹੁਤ ਪਰੇਸ਼ਾਨੀ ਆਉਂਦੀ ਹੈ। ਤੇ ਜੇ ਕੋਈ ਮਾੜੀ ਮੋਟੀ ਵੈਨ ਇੱਧਰ ਉੱਧਰ ਹੋ ਜਾਂਦੀ ਹੈ ਤਾਂ ਆਪਾਂ ਇਹ ਸੋਚਦੇ ਵੀ ਡਰਾਈਵਰ ਦੀ ਦਾਰੂ ਪੀਤੀ ਹੋਊ ਯਾਰ, ਡਰਾਈਵਰ ਦਾ ਕੁਝ ਖਾਧਾ ਹੋਊਗਾ, ਡਰਾਈਵਰ ਬਾਈ ਐਵੇਂ ਬਦਨਾਮ ਹੈ। ਠੀਕ ਹੈ, ਕਸੂਰ ਇਹ ਸਾਰਾ ਆਪਣਾ ਜ਼ਿਮੀਂਦਾਰਾਂ ਦਾ, ਕਿਸੇ ਦਾ ਜਿਹਦਾ ਮੱਥਾ ਲੱਗਦਾ ਬਾਈ ਹਨਾ। ਨਾਲ ਨਾਲ ਬਾਈ ਮਿੱਟੀ ਪੈਣੀ ਜ਼ਰੂਰੀ ਹੈ ਬਾਈ। ਆਹ ਦੇਖ ਬਾਈ ਕਿੰਨੀ ਕਿੰਨੀ ਔਖੀ ਗੱਡੀ ਟੱਪ ਕੇ ਆਈ ਹੈ, ਠੀਕ ਹੈ, ਨਾਲ ਦਰਖਤ ਲੱਗੀ ਜਾਂਦੇ ਆ। ਤੇ ਬਾਈ ਕੀ ਕੀ ਸਮੱਸਿਆ ਆਉਂਦੀ ਹੈ ਮਾੜਾ ਜਿਹਾ ਦੱਸੋ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਸਾਨੂੰ ਜਿਹੜਾ ਡਰਾਈਵਿੰਗ ਦੌਰਾਨ ਸਮੱਸਿਆ ਆਉਂਦੀ ਹੈ, ਮੰਨ ਲਓ ਆਹ ਦਰਖਤ ਨੇਗੇ, ਦਰਖਤ ਨਾਲ ਲੱਗੇ ਪਏ ਨੇ, ਕਿਸੇ ਨੂੰ ਸਾਈਡ ਦੇਣੀ ਹੋਵੇ ਉਦੋਂ ਸਾਨੂੰ ਪ੍ਰੋਬਲਮ ਆਉਂਦੀ ਹੈ। ਜੇ ਤਾਂ ਅਗਲੇ ਕਣੀ ਕਰਦੇ ਹਾਂ ਫਿਰ ਤਾਂ ਅਗਲਾ ਅੱਖਾਂ ਕੱਢਦਾ, ਜੇ ਇੱਧਰ ਕਰਦੇ ਹਾਂ ਤਾਂ ਬੱਚਿਆਂ ਦੇ ਮਨ ਟਹਿਣੀਆਂ ਵੱਜਦੀਆਂ ਨੇ ਜਾਂ ਕੋਈ ਸਾਡਾ ਸੀਸਾ ਫੁੱਟ ਜਾਂਦਾ ਹੈਗਾ। ਦੂਸਰੀ ਗੱਲ, ਜਿਹੜੇ ਇਹਦੇ ਸਾਈਡ ਦੇ ਉੱਤੇ ਹੁਣ ਮੀਂਹ ਨਾਲ ਖੱਡੇ ਪਏ ਹੋਏ ਨੇਗੇ, ਉਹ ਖੱਡੇ ਬਾਈ ਜੀ ਇੰਨੇ ਡੂੰਘੇ ਨੇ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਮੰਨ ਕੇ ਖੱਡਾ ਆ ਜੇ।
ਕਿੱਥੇ ਖੱਡਾ।
ਹਾਂ, ਉਹ ਘਟਨਾ ਹੋ ਸਕਦੀ ਹੈ।
ਹਾਂ
ਫਿਰ ਬਾਅਦ ਦੇ ਵਿੱਚ ਕੀ ਹੁੰਦਾ ਕਿ ਬਾਈ ਡਰਾਈਵਰ ਦੀ ਗਲਤੀ ਕੱਢਦਾ ਅਗਲਾ, ਹਨਾ।
ਹਾਂ, ਫਿਰ ਡਰਾਈਵਰ ਦੀ ਗਲਤੀ ਹੈ,
ਹਾਂ, ਸਾਰਿਆਂ ਨੂੰ ਇਹ ਬੱਚਿਆਂ ਦੇ ਨਾਲੇ ਹੋਰ ਵੀ ਇਕੱਲੇ ਬੱਚਿਆਂ ਵਾਲੀ ਵੈਨ ਨੂੰ ਨਹੀਂ, ਸਾਰੇ ਆਵਾਜਾਈ ਨੂੰ ਹੀ ਪ੍ਰੋਬਲਮ ਆਉਂਦੀ ਹੈ।
ਬਾਹਲੀ ਆਉਂਦੀ ਹੈ ਬਾਈ, ਨਜਾਇਜ਼ ਪ੍ਰੋਬਲਮ ਆਉਂਦੀ ਹੈ।
ਇਸ ਕਰਕੇ ਸਾਡੀ ਇਹ ਬੇਨਤੀ ਹੈ ਵੀ ਇਹਨੂੰ ਮਾੜਾ ਮੋਟਾ ਇਹਦੀ ਕੋਈ ਕਾਂਟ ਛਾਂਟ ਮਹਿਕਮਾ ਕਰੇ। ਜੇ ਕੋਈ ਜ਼ਿਮੀਂਦਾਰ ਭਰਾ ਬਣ ਕੇ ਚੱਲ ਕਰਦਾ ਤਾਂ ਹੋ ਸਕਦਾ ਉਹਨੂੰ ਮਹਿਕਮਾ ਫਿਰ ਉਹਦੇ ਉੱਤੇ ਕੋਈ ਪਰਚਾ ਪਾ ਦੇ ਜਾਂ ਹਾਂ ਹਾਂ
ਉਹ ਤੇ ਪਰਚਾ ਪਾਉਂਦਾ ਬਾਈ, ਜੇ ਡਾਹਣਾ ਵੱਢਦੇ ਆ ਅਸੀਂ ਪਰਚਾ ਪਾਉਂਦਾ ਹੈ, ਨਹੀਂ ਅਸੀਂ ਛਾਂਗ ਕੇ ਰੱਖ ਦਈਏ ਸਾਰੇ, ਤੇ ਫਿਰ ਇਹ ਪਰਚਾ ਪਾਉਂਦੇ ਆ ਵੀ ਇਹਨਾਂ ਨੇ ਡਾਹਣਾ ਵੱਢਤਾ, ਤੇ ਆਪਦੀ ਆਪੇ ਗੌਰ ਨਹੀਂ ਕਰਦੇ ਹੁਣ ਹੈ।
ਹਾਂ, ਨਹੀਂ ਤਾਂ ਅਸੀਂ ਵੀ ਕੋਈ ਮਾੜਾ ਮੋਟਾ ਇਹਨੂੰ ਛਾਂਗ ਦੀ, ਸਾਨੂੰ ਵੀ ਐਂ ਡਰ ਲੱਗਦਾ ਰਹਿੰਦਾ ਵੀ ਕੋਈ ਪਰਚਾ ਨਾ ਪੈ ਜੇ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆ ਜੇ। ਇਸ ਕਰਕੇ ਬੇਨਤੀ ਹੈ ਬਾਈ ਕਿ ਇਹ ਸਾਡੀ ਮਾੜੀ ਜਿਹੀ ਗੱਲ ਸੁਣੀ ਜਾਵੇ ਤੇ ਇਹ ਸਫਾਈ ਇਹਦੀ ਸੜਕ ਦੀ ਹੋ ਸਕੇ।
ਬਾਈ ਬਹੁਤ ਪ੍ਰੋਬਲਮ ਆਉਂਦੀ ਆ, ਹਰੇਕ ਸੜਕ ਦੇ ਉੱਤੇ ਆ ਛਾਂ ਜੀ ਵਾਲੇ ਦਰਖਤ ਲੱਗੇ ਆ ਬਾਈ, ਇੰਨੀ ਪ੍ਰੋਬਲਮ ਆਉਂਦੀ ਬਾਈ। ਇਹ ਇਕੱਲੀ ਇਸ ਗੱਡੀ ਨੂੰ ਨਹੀਂ ਆਉਂਦੀ, ਬੱਚਿਆਂ ਨੂੰ ਹੋਰ ਵੀ ਆਵਾਜਾਈ ਨੂੰ ਗੱਡੀਆਂ ਛੋਟੀਆਂ ਵੱਡੀਆਂ ਟਰੱਕ ਟੱਪਦੇ ਆ ਬਾਈ ਹਨਾ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਬਾਈ। ਤੇ ਫਿਰ ਆਪਾਂ ਗਲਤੀ ਕੱਢਦੇ ਆ ਡਰਾਈਵਰ ਦੀ, ਸਾਰੇ ਬੰਦੇ ਡਰਾਈਵਰ ਦੇ ਸਿਰ ਤੇ ਚੜ੍ਹ ਜਾਂਦੇ ਆ ਵੀ ਯਾਰ ਡਰਾਈਵਰ ਨੇ ਐ ਕਰਤਾ, ਡਰਾਈਵਰ ਨੇ ਐ ਕਰਤਾ, ਪਰ ਗਲਤੀ ਨਹੀਂ ਮੰਨਦੇ। ਹੁਣ ਐ ਨਹੀਂ ਦੇਖ ਸਕਦੇ ਬਾਈ ਕਿੰਨੇ ਦਰਖਤ ਨਾਲ ਲੱਗੇ ਪਏ ਆ, ਜਮਾਂ ਝੁੰਬ ਬਣਿਆ ਪਿਆ, ਉੱਤੋਂ ਕੰਘੀ ਪਾਈ ਖੜੇ ਆ। ਠੀਕ ਹੈ ਬਾਈ, ਇਹਦੀ ਕਟਾਈ ਕੀਤੀ ਜਾਵੇ ਤੇ ਨਾਲ ਨਾਲ ਖੱਡੇ ਭਰੇ ਜਾਣ ਬਾਈ।
ਹਾਂ, ਇਹ
ਜ਼ਿਮੀਂਦਾਰ ਭਰਾ ਆਪਣੇ, ਹਰੇਕ ਦਾ ਬਾਈ ਬੱਚਾ ਪੜ੍ਹਦਾ ਹੈ ਹਨਾ, ਹਰੇਕ ਦਾ ਬੱਚਾ ਪੜ੍ਹਦਾ, ਇੱਧਰ ਉੱਧਰ ਸਾਰੇ ਵੈਨਾਂ ਚੱਲਦੀਆਂ ਬਾਈ ਹਨਾ। ਜਿੱਥੇ ਤੱਕ ਆਪਣੀ ਵੀਡੀਓ ਜਾਂਦੀ ਹੈ ਬਾਈ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਸੜਕ ਗਿਆਨੇ ਤੋਂ ਜਾਂਦੀ ਹੈ।
ਹਾਂ, ਇਹ ਗਿਆਨੇ ਤੋਂ ਮਲਕਾਣਾ ਤਲਵੰਡੀ ਜਾਂਦੀ ਹੈ ਬਾਈ, ਤੇ ਰਾਮੇ ਤੋਂ ਵੀ ਉੱਧਰ ਬਾਈ, ਉੱਧਰ ਵੀ ਬਹੁਤ ਖੱਡੇ ਨੇ, ਤੇ ਹਰ ਇੱਕ ਸੜਕ ਦੇ ਨਾਲ ਮੀਂਹ ਨਾਲ ਬਾਰਿਸ਼ ਨਾਲ ਖੱਡਾ ਹੋਇਆ ਬਾਈ ਹਨਾ, ਸਾਰੇ ਬਾਈ ਭਰੇ ਜਾਣ।
ਹਾਂ ਹਾਂ।
ਤੇ ਵੀਰ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਆਪਣੇ ਬੱਚੇ ਬਚ ਰਹਿਣ। ਠੀਕ ਆ ਬਾਈ, ਜੇ ਕੋਈ ਹਾਦਸਾ ਹੋ ਜਾਂਦਾ ਤਾਂ ਡਰਾਈਵਰ ਤੇ ਚੜ੍ਹ ਜਾਂਦੇ ਆ ਕੇ। ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।